ਇਹਨਾਂ ਬੱਚੀਆਂ ਦਾ ਸਨਮਾਨ ਹੋ ਰਿਹਾ।
ਲਿਖਣ ਵਾਲੀਆਂ ਤੀਹ ਔਰਤਾਂ ਨੇ।
ਆਪਣੇ ਪੈਰੀਂ ਖੜ ਸਕਦੀ ਹੈ ਅੱਜ ਦੀ ਬੇਟੀ, ਉੱਚੀ ਮੰਜ਼ਿਲ ਚੜ੍ਹ ਸਕਦੀ ਹੈ ਅੱਜ ਦੀ ਬੇਟੀ। ਇੱਥੇ ਹੋਰ ਬੱਚਾ ਆ ਜਾਓ, ਹੋਰ ਆ ਜਾਓ। ਸ਼੍ਰੀਮਤੀ ਸੁਪੁੱਤਰਾ ਨੇ। ਬਹੁਤ ਬਹੁਤ ਧੰਨਵਾਦ ਜੀ। ਜੀ ਅਸ਼ੀਰਵਾਦ ਜੀ। ਪਹਿਲਾਂ ਅਸੀਂ ਤੁਹਾਡੇ ਵਿਚਾਰ ਸੁਣ ਲਈਏ, ਦੋ ਸ਼ਬਦ।
ਜਿਹੜੇ ਟਰੱਸਟ ਦੇ ਸਾਰੇ ਹੀ ਅੰਨ ਜਲ ਸੇਵਾ ਟਰੱਸਟ ਦੇ ਸਾਰੇ ਸਤਿਕਾਰਯੋਗ ਸੱਜਣਾ ਨੇ ਜਿਹੜਾ ਬੱਚੀਆਂ ਦੀ ਧੀਆਂ ਦੀ ਲੋਹੜੀ ਮਨਾ ਕੇ ਇੱਕ ਵੱਖਰੀ ਮਿਲ ਕੇ ਮੈਸੇਜ ਦਿੱਤਾ ਗਿਆ ਵਾ, ਕਿਉਂਕਿ
ਇਹ ਬੱਚਿਆਂ ਨੇ ਅਸ਼ੀਰਵਾਦ ਦੇ ਰਹੇ ਨੇ। ਇਹ ਨਵਜੰਮੀਆਂ ਧੀਆਂ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਪਰਮਾਤਮਾ ਇਹਨਾਂ ਤੇ ਮਿਹਰ ਰੱਖਣ, ਇਹ ਅੱਗੇ ਵਧਣ ਜ਼ਿੰਦਗੀ 'ਚ। ਆ ਜਾਓ ਤੁਸੀਂ ਬੱਚਿਆਂ ਦੇ ਨਾਲ ਆ ਜਾਓ। ਹਰਜੀਤ ਜੀ ਆ ਜਾਓ।
ਬਹੁਤ ਹੀ ਸਤਿਕਾਰਯੋਗ ਸਾਡੇ ਅਹ, ਰਿਸ਼ੀ ਸਰੋਏ ਜੀ, ਸਰੋਏ ਸਾਹਿਬ ਜੀ ਜੀ ਰਿਸ਼ੀ ਸਰੋਏ ਜੀ, ਅੰਨ ਜਲ ਸੇਵਾ ਟਰੱਸਟ ਦੇ ਸਾਰੇ ਪਤਵੰਤੇ ਸੱਜਣ, ਹਰਪ੍ਰੀਤ ਜੀ, ਸਾਡੇ ਸਾਡੇ ਸਾ ਕਰਮਜੀਤ ਸਿੰਘ ਗਰੇਵਾਲ ਜੀ, ਜਿਹੜੇ ਬਹੁਤ ਹੀ ਜੁਝਾਰੂ ਅਧਿਆਪਕ ਨੇ।
ਸਾਡੇ ਸਤਿਕਾਰਯੋਗ ਸਭ ਤੋਂ ਪਹਿਲਾਂ ਐਮਐਲਏ ਸਾਹਿਬ ਦਾ ਸਨਮਾਨ ਅੰਨ ਜਲ ਸੇਵਾ ਟਰੱਸਟ ਵੱਲੋਂ। ਬਈ ਤਾੜੀਆਂ। ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਸ਼ੈਰੀ ਕਲਸੀ ਜੀ ਹੋਣਾ ਦੇ ਬ੍ਰਦਰ ਨੇ ਸਾਹਿਬ ਵੱਲੋਂ ਸਿਮਰਪ੍ਰੀਤ ਸਿੰਘ, ਬਹੁਤ ਬਹੁਤ ਮੁਬਾਰਕਾਂ ਜੀ। ਸਰੋਏ ਸਾਹਿਬ ਦੇ ਫਰਜ਼ੰਦ ਨੇ ਇਹ ਦੋ ਬੇਟੇ। ਅਗਲਾ ਸਨਮਾਨ ਹੈ ਜੀ ਹਰਜੀਤ ਸਿੰਘ ਨੰਦਾ ਜੀ, ਸਨਮਾਨ ਬਿਕਰਮ ਸਿੰਘ। ਤੇ ਸਾਡੇ ਸਤਿਕਾਰ ਤੁਸੀਂ ਆਪਣੇ ਪਿਤਾ ਜੀ ਦੀ ਵਿਰਾਸਤ ਨੂੰ ਅੱਗੇ ਕਿੰਨੇ ਪਿਆਰ ਨਾਲ ਤੋਰਿਆ, ਅੱਗੇ ਵਧਾਇਆ, ਸੋ ਤੁਸੀਂ ਵੀ ਵਧਾਈ ਦੇ ਹੱਕਦਾਰ ਹੋ।
ਕਰਨਗੇ।
ਆਓ ਸਰ।
ਸਰਵੇ ਸਰਵਾ ਸ਼੍ਰੀ ਰਾਜੀਵ ਸਰੋਏ ਜੀ, ਰਿਸ਼ੀ ਸਰੋਏ ਜੀ, ਉਹਨਾਂ ਦਾ ਪੂਰਾ ਪਰਿਵਾਰ।
ਤੇ ਆ ਕੇ, ਇਸ ਜਗ੍ਹਾ ਤੇ ਆ ਕੇ ਖੜ ਕੇ ਦੇਖ ਰਹੇ ਹਾਂ ਵੀ ਉਹ ਸੋਚ ਜਿਹੜੀ ਹੈ ਉਹ ਵਾਕਈ।
ਰਿਸ਼ੀ ਸਰੋਏ ਜੀ, ਅੰਜਲ ਸੇਵਾ ਟਰਸਟ ਤੋਂ। ਅੱਜ ਨਵ ਜਨਮੀਆਂ ਬੱਚਿਆਂ ਦੀ ਲੋਹੜੀ, ਜੋ ਕਿ ਅੰਜਲ ਸੇਵਾ ਟਰਸਟ ਵੱਲੋਂ ਹਰੇਕ ਸਾਲ ਬੜੇ ਹਰਸ਼ ਔਰ ਉਲਾਸ ਨਾਲ ਮਨਾਈ ਜਾਂਦੀ ਹੈ ਜੀ। ਇਹਦੇ ਵਿੱਚ ਅੱਜ ਦੋ ਸੌ ਇੱਕ ਨਵਜਨਮੀ ਬੱਚਿਆਂ ਦੀ ਲੋਹੜੀ ਪਾਈ ਗਈ ਹੈ ਜੀ। ਅੱਜ ਉਹਨਾਂ ਨੂੰ ਸਨਮਾਨ ਦੇ ਵਜੋਂ ਉਹਨਾਂ ਦੀਆਂ ਮਾਤਾਵਾਂ ਨੂੰ ਇੱਕ ਇੱਕ ਕਿਲੋ ਦੇਸੀ ਘਿਓ ਦੀ ਪੰਜੀਰੀ ਨਾਲ ਕੰਬਲ ਔਰ ਬੱਚਿਆਂ ਨੂੰ ਜੋ ਵੀ ਬਣਦਾ ਸਨਮਾਨ ਹੈ ਜੀ, ਉਹ ਸਾਰਾ ਦਿੱਤਾ ਗਿਆ ਜੀ ਅੱਜ।
ਰਿਸ਼ੀ ਸਰੋਏ ਸਾਹਿਬ, ਇਹ ਜਿਹੜੀ ਪ੍ਰੇਰਨਾ ਤੁਹਾਨੂੰ ਕਿੱਥੋਂ ਦੀ ਮਿਲਦੀ ਇਹ ਲੋਹੜੀ ਦੀ?
ਇਹ ਅ, ਪ੍ਰੇਰਨਾ ਦੇਖੋ ਜੀ, ਜਿੱਦਾਂ ਕਿ ਪਹਿਲੇ ਇਸ ਸਮੇਂ ਦੇ ਵਿੱਚ ਦੇਖਿਆ ਜਾਂਦਾ ਸੀਗਾ ਕਿ ਅ, ਧੀਆਂ ਨੂੰ ਇੱਕ ਬੋਝ ਸਮਝਿਆ ਜਾਂਦਾ ਸੀਗਾ ਜਾਂ ਕਿ ਮਤਲਬ ਕਿ ਨਾ ਕਿਸੇ ਕਾਬਿਲ ਕਿਸੇ ਗੱਲ ਦੇ ਸਮਝਿਆ ਜਾਂਦਾ ਸੀਗਾ, ਲੇਕਿਨ ਅੱਜ ਆਪਾਂ ਦੇਖਦੇ ਪਏ ਹਾਂ ਕਿ ਹਰੇਕ ਤਰ੍ਹਾਂ ਦੇ, ਚਾਹੇ ਉਹ ਫੌਜ ਦੇ ਆਪਰੇਸ਼ਨਸ ਹੋ ਗਏ, ਚਾਹੇ ਅ, ਪੁਲਿਸ ਦੇ ਆਪਰੇਸ਼ਨਸ ਹੋ ਗਏ, ਉਹਨਾਂ ਦੇ ਵਿੱਚ ਮਹਿਲਾ ਅਫਸਰਾਂ ਨੂੰ ਲਗਾਇਆ ਜਾਂਦਾ ਹੈ। ਈਵਨ ਕਿ ਅ, ਲੁਧਿਆਣੇ ਦੇ ਜਿਹੜੇ ਮੇਅਰ ਨੇ ਮੈਡਮ ਇੰਦਰਜੀਤ ਕੌਰ ਜੀ, ਉਹ ਵੀ ਇੱਕ ਬਹੁਤ ਪਰਫੈਕਟ ਐਗਜ਼ਾਮਪਲ ਹੈ ਜੀ ਇਸ ਗੱਲ ਲਈ ਕਿ ਧੀਆਂ ਨੂੰ ਉਹਨਾਂ ਦਾ ਬਣਦਾ ਸਨਮਾਨ ਦਿੱਤਾ ਜਾਣਾ ਚਾਹੀਦਾ ਜੀ। ਉਹਨਾਂ ਦੇ ਸਨਮਾਨ ਦੇ ਵਿੱਚ ਅੱਜ ਧੀਆਂ ਦੀ ਲੋਹੜੀ ਮਨਾਈ ਗਈ ਸੀ ਜੀ। ਇਹ ਪ੍ਰੇਰਨਾ ਸਾਡੇ ਪ੍ਰੇਰਨਾ ਸਰੋਤ ਸਵਰਗੀ ਸ੍ਰੀ ਸ਼ਿਵਰਾਮ ਸਰੋਏ ਜੀ, ਜੋ ਕਿ ਮੇਰੇ ਪਿਤਾ ਜੀ ਸੀ, ਔਰ ਉਹ ਅੱਜ ਅ, ਇੱਥੇ ਨਹੀਂ ਨੇ ਫਿਜ਼ੀਕਲੀ ਤੌਰ ਤੇ, ਬਟ ਉਹਨਾਂ ਦੇ ਜਿਹੜੇ ਨਕਸ਼ੇ ਕਦਮਾਂ ਤੇ ਅਸੀਂ ਚੱਲ ਕੇ ਅ, ਅੱਜ ਅਸੀਂ ਮਤਲਬ ਕਿ ਉਹਨਾਂ ਦੇ ਜਿਹੜੇ ਕੰਮ ਹੈ ਉਹ ਸਵਾਰ ਰਹੇ ਹਾਂ ਜੀ ਸਾਰੇ।
ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਦੇਸ਼ ਵਾਸੀਆਂ ਨੂੰ?
ਅ, ਬਸ ਸੰਦੇਸ਼ ਇਹੀ ਹੈ ਜੀ ਕਿ ਅ, ਧੀਆਂ ਨੂੰ ਹਮੇਸ਼ਾ ਹੀ ਬਰਾਬਰਤਾ ਦਾ ਅਧਿਕਾਰ ਦੇਣਾ ਚਾਹੀਦਾ ਜੀ ਹਰੇਕ ਜਗ੍ਹਾ, ਔਰ ਕਿਤੇ ਵੀ ਉਹਨਾਂ ਨੂੰ ਘੱਟ ਨਹੀਂ ਸਮਝਣਾ ਚਾਹੀਦਾ ਜੀ।
ਸਰ, ਅੰਜਲ ਸੇਵਾ ਜੀ, ਇਹ ਚਲਾ ਰਹੇ ਹੋ ਤੁਸੀਂ, ਇਹ ਕਿੰਨੇ ਸਾਲ ਹੋ ਗਏ ਆਪਣੇ ਚਲਾਉਂਦੇ ਨੂੰ?
ਇਹ ਚਲਾਉਂਦੇ ਹੋਏ ਸਾਨੂੰ ਸਤਾਰਾਂ ਸਾਲ ਹੋ ਗਏ ਜੀ। ਇਹਦਾ ਜਿਹੜਾ ਅ, ਮੁੱਖ ਟੀਚਾ ਇਹ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਦਾਖਲ ਮਰੀਜ਼ ਹੁੰਦੇ ਆ, ਉਹਨਾਂ ਨੂੰ ਅ, ਮੁੱਖ ਤੌਰ ਤੇ ਖਾਣਾ ਮੁਹੱਈਆ ਕਰਵਾਉਣਾ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਦੂਰ ਦੁਰਾਡੇ ਤੋਂ ਮਰੀਜ਼ ਆਉਂਦੇ ਆ, ਕੋਈ ਅ, ਪਿੰਡ ਚੋਂ ਆਉਂਦਾ ਹੈ ਜਾਂ ਕੋਈ ਕਿਤੇ ਵੀ ਆਉਂਦਾ ਹੈ, ਉਹਦੀ ਆਪਣੀ ਘਰੇਲੂ ਸਮੱਸਿਆ ਇਹ ਹੁੰਦੀ ਹੈਗੀ ਹੈ ਕਿ ਉਹ ਨਾਲ ਭੋਜਨ ਆਪਣੇ ਨਹੀਂ ਲੈ ਕੇ ਆ ਪਾਉਂਦਾ, ਔਰ ਬਾਹਰ ਦਾ ਭੋਜਨ ਤੁਹਾਨੂੰ ਪਤਾ ਹੈ ਕਿ ਆਊਟ ਆਫ ਪਾਕਟ ਬਹੁਤ ਜ਼ਿਆਦਾ ਕੋਸਟਲੀ ਹੁੰਦਾ ਹੈ। ਇਸ ਕਰਕੇ ਅ, ਸੰਸਥਾ ਦਾ ਮੁੱਖ ਮੰਤਵ ਇਹ ਹੈ ਜੀ ਕਿ ਇੱਥੇ ਜਿਹੜੇ ਮਰੀਜ਼ ਦਾਖਲ ਹੁੰਦੇ ਆ, ਉਹਨਾਂ ਨੂੰ ਖਾਣਾ ਮੁਹੱਈਆ ਕਰਵਾਉਣਾ ਜੀ।
ਸਰ, ਇਹ ਧੀਆਂ ਦੀ ਲੋਹੜੀ ਮਨਾਉਂਦੇ ਨੂੰ ਵੀ ਕਿੰਨੇ ਸਾਲ ਹੋ ਗਏ ਤੁਹਾਨੂੰ?
ਧੀਆਂ ਦੀ ਲੋਹੜੀ ਅ, ਤਕਰੀਬਨ ਜਿਹੜੀ ਸਾਡੀ ਟੀਮ ਹੈ ਸ਼ੁਰੂ ਤੋਂ ਹੀ ਮਨਾ ਰਹੀ ਹੈ ਜੀ, ਤਕਰੀਬਨ ਦਸ ਸਾਲ ਹੋ ਚੁੱਕੇ ਆ ਜੀ ਹੁਣ ਲਗਭਗ। ਔਰ ਬੜੀ ਖੁਸ਼ੀ ਨਾਲ ਮੈਂ ਦੱਸ ਰਿਹਾ ਕਿ ਅੱਜ ਡੇ ਬਾਈ ਡੇ ਇੰਕਰੀਜ਼ ਹੀ ਹੋ ਰਹੀ ਹੈ, ਜਿਵੇਂ ਇੰਕਰੀਜ਼ ਹੀ ਹੋ ਰਹੀ ਹੈ ਗਿਣਤੀ। ਅੱਜ ਦੋ ਸੌ ਇੱਕ ਧੀਆਂ ਦੀ ਲੋਹੜੀ ਮਨਾਈ ਗਈ ਸੀ।
ਇਹ ਉਪਰਾਲਾ ਲਗਾਤਾਰ ਅੱਗੋਂ ਵੀ ਚੱਲਦਾ ਹੈ ਇੱਦਾਂ ਹੀ?
ਹਾਂਜੀ ਹਾਂਜੀ, ਇੱਦਾਂ ਹੀ ਮਾਲਕ ਸੁੱਖ ਰੱਖੇ ਜੀ, ਇੱਦਾਂ ਹੀ ਅੱਗੇ ਵੀ ਕਰਦੇ ਰਵਾਂਗੇ, ਡਟੇ ਰਵਾਂਗੇ ਜੀ।
ਠੀਕ, thank you.
ਧੰਨਵਾਦ ਜੀ।
ਬਹੁਤ ਵਧੀਆ ਉਪਰਾਲਾ। ਸਾਡੇ ਸਰੋਏ ਸਾਹਿਬ ਵੱਡੇ ਜਿਹੜੇ ਉਹ ਨਹੀਂ ਰਹੇ, ਅੱਜ ਰਿਸ਼ੀ ਸਰੋਏ ਜੀ ਸਾਰੇ ਆਪਣੇ ਮਦਰ ਨੂੰ ਨਾਲ ਲੈ ਕੇ ਸਾਰੇ ਜਿਹੜਾ ਟਰਸਟ ਅੰਜਲ ਸੇਵਾ ਟਰਸਟ ਬਣਾਇਆ ਗਿਆ, ਉਹਦੇ ਵੱਲੋਂ ਭਰੂਣ ਹੱਤਿਆ ਦੇ ਸੰਬੰਧ 'ਚ ਸੁਨੇਹਾ ਦੇਣ ਲਈ ਕਿ ਭਰੂਣ ਹੱਤਿਆ ਨਹੀਂ ਹੋਣੀ ਚਾਹੀਦੀ ਹੈ, ਧੀਆਂ ਦੀ ਲੋਹੜੀ ਮਨਾਈ ਗਈ ਹੈ।
ਤੇ ਬਹੁਤ ਬਹੁਤ ਵਧਾਈ ਦਿੰਦਾ ਸਾਰੀਆਂ ਮੇਰੀਆਂ ਧੀਆਂ ਨੂੰ ਔਰ ਜਿਨ੍ਹਾਂ ਦਾ ਅੱਜ ਲੋਹੜੀ ਮਨਾਈ ਗਈ ਆ, ਤੇ ਬਹੁਤ ਬਹੁਤ ਧੰਨਵਾਦ ਕਰਦਾ ਟਰੱਸਟ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ। ਤੇ ਇਸ ਤਰ੍ਹਾਂ ਦੇ ਮੈਸੇਜ ਆਪਾਂ ਦੇਵਾਂਗੇ ਤਾਂ ਹੀ ਸੁਧਾਰ ਕਰ ਸਕਾਂਗੇ, ਕਿਉਂਕਿ ਉਹ ਜ਼ਮਾਨਾ ਖਤਮ ਹੋ ਗਿਆ ਜਦੋਂ ਕਿ ਆਪਣੇ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਅੱਜ ਔਰਤ ਮਤਲਬ ਕਿ ਮਰਦ ਤੋਂ ਵੀ ਵੱਧ ਮਤਲਬ ਕਿ ਕਹਿ ਸਕਦੇ ਹਾਂ ਹਰ ਕੰਮ ਦੇ ਹਰ ਕੰਮ 'ਚ ਕਾਮਯਾਬ ਹੈ, ਹਰ ਮਤਲਬ ਕਿ ਮਹਿਕਮੇ ਦੇ ਵਿੱਚ ਸਭ ਤੋਂ ਵੱਧ ਕਹਿ ਸਕਦੇ ਹਾਂ ਕਾਮਯਾਬ ਹੈ। ਅੱਜ ਸਕੂਲਾਂ ਜਦੋਂ ਰਿਜ਼ਲਟ ਆਉਂਦਾ, ਕਾਲਜਾਂ ਤੋਂ ਜਦੋਂ ਰਿਜ਼ਲਟ ਆਉਂਦਾ, ਯੂਨੀਵਰਸਿਟੀ 'ਚੋਂ ਰਿਜ਼ਲਟ ਆਉਂਦਾ, ਤੇ ਸਭ ਤੋਂ ਵੱਧ ਨੰਬਰ ਧੀਆਂ ਲੈ ਕੇ ਤੇ ਉਹ ਮਾਰ ਕੇ ਮਾਰ ਰਹੀਆਂ ਨੇ। ਤੇ ਔਰ ਸਾਨੂੰ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ ਔਰ ਧੀਆਂ ਦੇ ਔਰ ਇਸੇ ਤਰ੍ਹਾਂ ਹੀ ਲੋਹੜੀ ਜਿਵੇਂ ਮਨਾ ਰਹੇ ਆ ਤੇ ਇਸ ਤਰ੍ਹਾਂ ਤੇ ਆਪਣੇ ਉਪਰਾਲੇ ਕਰਨੇ ਚਾਹੀਦੇ ਤਾਂ ਕਿ ਸਮਾਜ ਨੂੰ ਸੁਨੇਹਾ ਸੁਨੇਹਾ ਮਿਲ ਸਕੇ। ਤੇ ਬਹੁਤ ਵਧੀਆ ਉਪਰਾਲਾ, ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸਾਡੀਆਂ ਧੀਆਂ ਨੂੰ ਤੰਦਰੁਸਤੀ ਬਖਸ਼ੇ, ਤਾਂ ਕਿ ਜੇ ਧੀਆਂ ਤੰਦਰੁਸਤ ਨੇ ਫਿਰ ਸਾਡਾ ਸਮਾਜ ਤੰਦਰੁਸਤ ਹੈ। ਔਰ ਅੰਨ ਜਲ ਸੇਵਾ ਸਾਰੇ ਟਰੱਸਟ ਦੇ ਸਾਰੇ ਹੀ ਮੈਂਬਰਾਂ ਨੂੰ ਤੰਦਰੁਸਤੀ ਬਖਸ਼ੇ ਤਾਂ ਕਿ ਇਸ ਤਰ੍ਹਾਂ ਦੇ ਸਮਾਜ ਸੇਵੀ ਕੰਮ ਕਰਦੇ ਰਹਿਣ, ਤੇ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਆ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਤੇ ਔਰ ਪ੍ਰਧਾਨ ਸਾਡੇ ਆਮ ਆਦਮੀ ਪਾਰਟੀ ਦੇ ਸ਼੍ਰੀ ਅਮਨ ਅਰੋੜਾ ਜੀ ਦਾ, ਔਰ ਜਿਹੜਾ ਸਾਡਾ ਮਿਸ਼ਨ ਆ ਉਹ ਤਾਂ ਹੀ ਕਾਮਯਾਬ ਹੋ ਸਕਦਾ ਜੇ ਸਾਡਾ ਸਾਰੇ ਹੀ ਪੰਜਾਬੀ ਤੰਦਰੁਸਤ ਹੋਣਗੇ, ਪੜ੍ਹੇ ਲਿਖੇ ਹੋਣਗੇ ਔਰ ਰੁਜ਼ਗਾਰ ਹੋਊਗਾ। ਉਹਦੇ ਵਾਸਤੇ ਸਰਕਾਰ ਵੀ ਲੱਗੀ ਹੋਈ ਹੈ ਤੇ ਸਮਾਜ ਸੇਵੀ ਸੰਸਥਾ ਵੀ ਲੱਗੀ ਹੈ। ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਕੰਨਿਆ ਭਰੂਣ ਹੱਤਿਆ ਰੋਕਣ ਦਾ। ਸੋ ਇਹ ਪਰਿਵਾਰ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਸੱਜਣ ਸਰੋਤੇ, ਮਾਵਾਂ, ਭੈਣਾਂ, ਧੀਆਂ, ਵੀਰ ਆ ਰਹੇ ਨੇ। ਮੈਂ ਬੇਨਤੀ ਕਰੂੰਗਾ ਕਿ ਭੋਜਨ ਲੈ ਕੇ
ਕੋਈ ਨਹੀਂ, ਛੱਡ ਦਿਓ ਜੀ ਤਾਰ।
ਆਤਮਨਗਰ ਤੋਂ ਅੰਨ ਜਲ ਸੇਵਾ ਟਰਸਟ ਦੇ ਪ੍ਰੈਜ਼ੀਡੈਂਟ ਊਸ਼ਾ, ਸਾਰੀਆਂ ਸ਼ਖਸੀਅਤਾਂ।
ਪੁੱਤਰ, ਬਾਪ ਦਾ ਨਾਮ ਨਹੀਂ ਹੈ, ਆਰੀਆ ਪੁੱਤਰ ਐਸਾ ਕਹਿੰਦੇ ਸੀ। तो ਮੇਰੇ ਦੇਸ਼ ਦੇ ਅੰਦਰ ਮਹਿਲਾ ਇਸਲਾਮ ਔਰ ਈਸਾਈਅਤ ਦੇ ਜਿਹੜੇ ਸਮੱਸਿਆ ਕਦੀ ਨਹੀਂ ਰਹੀ। ਇੱਥੇ ਤੋਂ ਬਹੁਤ ਸਾਰੇ ਐਸੀਆਂ ਰਾਣੀਆਂ ਹੋਈਆਂ ਜਿਨ੍ਹਾਂ ਨੇ ਇਸ ਆਪਣੇ
ਜੋ ਸਮਾਗਮ ਰੱਖਿਆ ਗਿਆ ਹੈ, ਆ ਬੋਰਡ ਲਿਖਿਆ ਹੈ ਅੰਨ ਜਲ ਸੇਵਾ ਸੁਸਾਇਟੀ। ਜਲ ਤੋਂ ਵੱਡੀ ਕੋਈ ਸੇਵਾ ਨਹੀਂ।
ਸਾਡੀਆਂ।
ਸਰ ਸਾਹਮਣੇ ਜੀ।
ਰਿਸ਼ੀ ਭਾਜੀ ਸਾਹਮਣੇ।
ਸੋ ਮੈਂ ਬੇਨਤੀ ਕਰੂੰਗਾ ਪ੍ਰੈਜ਼ੀਡੈਂਟ ਨੇ ਅੰਨ ਜਲ ਸੇਵਾ ਟਰੱਸਟ ਦੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਆ ਜਾਣ। ਸੋ ਇਹਨਾਂ ਬੱਚੀਆਂ ਦਾ, ਇਹਨਾਂ ਮਾਵਾਂ ਦਾ ਸਨਮਾਨ ਕੀਤਾ ਜਾ ਰਿਹਾ। ਇਹਨਾਂ ਨੂੰ ਜੋ ਸਮਾਨ ਆਪਾਂ ਦੇਣਾ।
ਤੇ ਖਤਮ ਕਹਾਣੀ। ਇਹ ਸਾਨੂੰ ਨੌਜਵਾਨਾਂ ਨੂੰ, ਸਾਨੂੰ ਨਵੀਂ ਪੀੜ੍ਹੀ ਨੂੰ ਸੋਚਣਾ ਚਾਹੀਦੀ ਆ ਕਿ ਬੜੇ ਬੜੇ ਪੀਰ ਪੈਗੰਬਰ, ਚਾਹੇ ਕੋਈ ਸਾਡੇ ਵਰਗੇ ਛੋਟੇ ਮੋਟੇ ਬੁਲਾਰੇ ਨੇ ਜਾਂ ਕੋਈ ਯੋਧੇ ਮਹਾਬਲੀ ਨੇ।
ਸੇਵਾ ਸੁਸਾਇਟੀ ਦੇ ਮੁਖੀ ਜਿਹੜੇ ਰਿਸ਼ੀ ਸਰੋਏ ਜੀ, ਉਹਨਾਂ ਦੀ ਟੀਮ ਵੱਲੋਂ ਅੱਜ ਧੀਆਂ ਦੀ ਲੋਹੜੀ ਦਾ ਜਿਹੜਾ ਆਯੋਜਨ ਕਰਿਆ, ਉਹਨਾਂ ਨੂੰ ਇਸ ਨੇਕ ਕਾਰਜ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ। ਜਦੋਂ ਜਿਹੜੇ ਮਾਟੇ ਮਾੜੇ ਮੋਟੇ ਮਨਾਂ ਦੇ ਵਿੱਚ ਫਰਕ ਨੇ ਵੀ ਧੀ ਨਹੀਂ ਪੁੱਤ ਪੈਦਾ ਕਰਨਾ, ਉਹ ਜਿਹੜੇ ਲੋਕ ਨੇ ਜਿਨ੍ਹਾਂ ਦੇ ਘਰੇ ਧੀਆਂ ਪੈਦਾ ਹੁੰਦੀਆਂ, ਉਹਨਾਂ ਨੂੰ ਇਹ ਅਜਿਹੀਆਂ ਸੰਸਥਾਵਾਂ ਵੱਲੋਂ ਇੱਕ ਬਹੁਤ ਅੱਛਾ ਮੋਟੀਵੇਸ਼ਨ ਮਿਲਦਾ ਵੀ ਅੱਜ ਦੇ ਸਮੇਂ ਵਿੱਚ ਆਪਾਂ ਧੀ ਨੂੰ ਕੁੱਖ 'ਚ ਨਹੀਂ ਮਾਰਨਾ, ਕਿਉਂਕਿ ਧੀਆਂ ਜਿੱਥੇ ਪੁੱਤਾਂ ਨਾਲੋਂ ਵੱਧ ਪਿਆਰ ਵੀ ਦਿੰਦੀਆਂ ਨੇ, ਉੱਥੇ ਅੱਜ ਧੀਆਂ ਚੰਦਰਮਾ ਤੇ ਜਾ ਕੇ ਇਸ ਗੱਲ ਦਾ ਪ੍ਰਮਾਣ ਵੀ ਦੇ ਰਹੀਆਂ ਨੇ ਕਿ ਧੀਆਂ ਪੁੱਤਾਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਲੋਹੜੀ ਦਾ ਤਿਉਹਾਰ ਹੈ, ਸਾਰੇ ਹੀ ਇਲਾਕਾ ਵਾਸੀਆਂ ਜੀ, ਆਪਣੇ ਭੈਣਾਂ ਨੂੰ, ਵੀਰਾਂ ਨੂੰ ਅੱਜ ਦੇ ਸ਼ੁਭ ਤਿਉਹਾਰ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਅੱਜ ਮੈਂ ਦੇਖ ਰਿਹਾ ਵੀ ਅੰਜਲ ਸੇਵਾ ਟਰਸਟ ਵੱਲੋਂ ਮੇਰੇ ਖਿਆਲ ਦੋ ਸੌ ਤੋਂ ਵੱਧ ਜਿਹੜਾ ਵੇ ਧੀਆਂ ਦੀ ਲੋਹੜੀ ਮਨਾ ਰਹੇ ਨੇ ਤੇ ਉਹਨਾਂ ਨੂੰ ਧੀਆਂ ਦੀ ਲੋਹੜੀ ਦੇ ਵਿੱਚ ਦੇਖੋ ਅੱਜ ਮੈਂ ਦੇਖਿਆ ਕਿ ਹਜ਼ਾਰਾਂ ਦੇ ਹਿਸਾਬ ਦੇ ਨਾਲ ਮੇਰੀਆਂ ਭੈਣਾਂ, ਵੀਰ ਮੇਰੇ ਸ਼ਾਮਲ ਹੋਏ ਨੇ ਤੇ ਮੈਂ ਸਾਰੇ ਹੀ ਇਸ ਆਏ ਹੋਏ ਵੀਰਾਂ ਦਾ ਔਰ ਧੰਨਵਾਦ ਕਰਨਾ ਮੈਂ ਅੰਜਲ ਸੇਵਾ ਟਰਸਟ ਵਾਲਿਆਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਧੀਆਂ ਦੀ ਲੋਹੜੀ ਮਨਾ ਰਹੇ ਨੇ। ਕਿਉਂਕਿ ਧੀਆਂ ਦੀ ਆਪਾਂ ਦੇਖ ਰਹੇ ਹਾਂ ਵੀ ਜਿਸ ਤਰੀਕੇ ਦੇ ਨਾਲ ਧੀਆਂ ਅੱਜ ਦੀ ਡੇਟ ਦੇ ਵਿੱਚ ਹਰ ਮਤਲਬ ਪਾਸੇ, ਹਰ ਤਰਫ, ਚਾਹੇ ਕੋਈ ਵੀ ਮਹਿਕਮਾ ਹੈ, ਜਿਹੜੇ ਸਾਡੀਆਂ ਧੀਆਂ ਨੇ ਵੱਧ ਚੜ੍ਹ ਕੇ ਕੰਮ ਕਰ ਰਹੀਆਂ ਨੇ। ਔਰ ਜਿਸ ਤਰੀਕੇ ਨਾਲ ਧੀਆਂ ਦਾ ਅੱਜ ਮਾਣ ਸਤਿਕਾਰ ਹੋ ਰਿਹਾ, ਇਹ ਸਾਨੂੰ ਸਾਰਿਆਂ ਨੂੰ, ਸਾਰੇ ਹਿੰਦੁਸਤਾਨ ਦੇ ਕਿ ਵਰਲਡ ਦੇ ਆਪਣੇ ਭੈਣਾਂ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਵੀ ਆਓ ਅਸੀਂ ਸਾਰੇ ਮਿਲ ਕੇ ਧੀਆਂ ਦਾ ਸਤਿਕਾਰ ਕਰੀਏ, ਧੀਆਂ ਨੂੰ ਪੜ੍ਹਾਈਏ ਲਿਖਾਈਏ। ਦੇਖੋ ਪੁਰਾਣਾ ਟਾਈਮ ਸੀ ਉਹ ਹੋਰ ਸੀ, ਲੋਕੀ ਲੜਕੀਆਂ ਦੀ ਲੋਹੜੀਆਂ ਮਨਾਉਂਦੇ ਸੀ ਔਰ ਧੀਆਂ ਉਸ ਤੋਂ ਜ਼ਿਆਦਾ ਪਿਆਰੀਆਂ ਨੇ। ਔਰ ਮੈਂ ਤੇ ਧੰਨਵਾਦ ਕਰਨਾ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਬਹੁਤ ਬਹੁਤ ਵਧਾਈ ਸਾਰੀ ਟੀਮ ਨੂੰ ਜਿਨ੍ਹਾਂ ਨੇ ਅੱਜ ਐਡਾ ਵੱਡਾ ਉਪਰਾਲਾ ਕਰਕੇ ਖੁਸ਼ੀ ਮਨਾਈ।
ਕੀ ਕਹਿਣਾ?
ਦੇਖੋ, ਧੀਆਂ ਦੀ ਲੋਹੜੀ, ਧੀਆਂ ਜਿਹਦੇ ਨਾਲ ਹਰ ਰਿਸ਼ਤਾ ਪੂਰਾ ਹੁੰਦਾ ਹੈ। ਇੱਕ ਭੈਣ ਬਿਨਾਂ ਭਰਾ ਦਾ ਗੁੱਟ ਸੁੰਨਾ ਰਹਿ ਜਾਂਦਾ ਹੈ। ਇੱਕ ਮਾਂ ਬਿਨਾਂ ਘਰ ਦੇ ਵਿੱਚ ਵੰਸ਼ ਨਹੀਂ ਅੱਗੇ ਵੱਧ ਸਕਦਾ। ਇੱਕ ਪਤਨੀ ਬਿਨਾਂ ਘਰ ਸੰਭਲ ਨਹੀਂ ਸਕਦਾ। ਸੋ ਹਰ ਰੂਪ ਦੇ ਵਿੱਚ ਅਸੀਂ ਅਗਰ ਦੇਵੀਆਂ ਨੂੰ ਵੀ ਪੂਜਦੇ ਹਾਂ ਅਤੇ ਉਹ ਵੀ ਮਾਤਾ ਦੇ ਅੱਗੇ ਵੀ ਸਿਰ ਝੁਕਾਉਂਦੇ ਹਾਂ, ਤਾਂ ਉਹ ਵੀ ਸਭ ਨਾਰੀ ਦਾ ਹੀ ਰੂਪ। ਸੋ ਧੀਆਂ ਦਾ ਸਤਿਕਾਰ ਮੈਨੂੰ ਲੱਗਦਾ ਵੀ ਓਨਾ ਹੀ ਅਹਿਮੀਅਤ ਰੱਖਦਾ ਜਿੰਨਾ ਸੰਸਾਰ ਦੇ ਵਿੱਚ ਅਸੀਂ ਬਾਕੀ ਰਿਸ਼ਤਿਆਂ ਨੂੰ ਅਹਿਮੀਅਤ ਦਿੰਦੇ ਹਾਂ, ਉਹਨਾਂ ਨੂੰ ਸਤਿਕਾਰ ਦਿੰਦੇ ਹਾਂ। ਸੋ ਅੱਜ ਇੱਥੇ ਅੰਚਲ ਸੇਵਾ ਸੁਸਾਇਟੀ ਟਰੱਸਟ ਵੱਲੋਂ ਜਿਹੜਾ ਇਹ ਧੀਆਂ ਦੀ ਲੋਹੜੀ ਮਨਾਈ ਗਈ ਹੈ, ਬਹੁਤ ਸ਼ਲਾਘਾਯੋਗ ਉਪਰਾਲਾ ਹੈ ਔਰ ਮੈਂ ਆਸ ਕਰਦੀ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਇਸੇ ਤਰ੍ਹਾਂ ਨਾਲ ਮਾਣ ਇੱਜ਼ਤ ਦਿੱਤਾ ਜਾਏਗਾ। ਔਰ ਜੇਕਰ ਅਸੀਂ ਗੱਲ ਕਰੀਏ ਸਮਾਜ ਦੀ, ਤਾਂ ਸਮਾਜ ਕਿੱਥੋਂ ਆਉਂਦਾ? ਸਾਡੇ ਆਪਣੇ ਘਰ ਤੋਂ ਆਉਂਦਾ। ਸੋ ਜਿੱਥੇ ਇੱਕ ਭਰਾ ਨੂੰ ਇੱਕ ਭੈਣ ਦੀ ਇੱਜ਼ਤ ਕਰਨੀ ਸਿਖਾਈ ਜਾਣੀ ਚਾਹੀਦੀ ਹੈ, ਅਗਰ ਘਰ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੀਆਂ ਕੁਰੀਤੀਆਂ ਸਾਡੇ ਸਮਾਜ ਦੇ ਵਿੱਚ ਹੁੰਦੀਆਂ ਨੇ ਉਹ ਇਹਦਾ ਪਣਪ ਪਾਉਣਗੇ। ਸੋ ਅੱਜ ਲੋੜ ਹੈ ਘਰ ਦੇ ਵਿੱਚੋਂ ਆਪਣੇ, ਕਹਿੰਦੇ ਆ ਨਾ ਵੀ ਆਪਣੇ ਮੰਜੇ ਥੱਲੇ ਆਪ ਸੋਟਾ ਮਾਰਨ ਦੀ ਲੋੜ ਹੈਗੀ ਹੈ। ਸੋ ਸਾਨੂੰ ਲੋੜ ਹੈ ਅੱਜ ਲੜਕੀਆਂ ਦੇ ਪ੍ਰਤੀ ਇੱਕ ਜਾਗਰੂਕਤਾ ਫੈਲਾਉਣ ਦੀ, ਜਿਹਦੀ ਸ਼ੁਰੂਆਤ ਸਾਨੂੰ ਆਪਣੇ ਘਰ ਤੋਂ ਕਰਨੀ ਚਾਹੀਦੀ ਹੈ। ਜੇ ਸਾਡੇ ਪੁੱਤਾਂ ਨੂੰ ਪਤਾ ਹੋਏਗਾ ਵੀ ਕਿਸੇ ਦੀ ਬੇਟੀ ਜਾਂ ਕਿਸੇ ਦੀ ਧੀ ਨੂੰ ਦਾ ਸਨਮਾਨ ਕਰਨਾ, ਤਾਂ ਉਹ ਉਸੇ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਇੱਕ ਆਵਾਜ਼ ਬਣਦੀ ਜਾਏਗੀ, ਗੂੰਜੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤੋਂ ਵੀ ਵੱਧ ਮੱਲਾਂ ਮਾਰਨਗੀਆਂ। ਅੱਜ ਕੋਈ ਵੀ ਧੀ ਕਿਸੇ ਨਾਲੋਂ ਘੱਟ ਨਹੀਂ ਹੈ। ਲੜਕੀਆਂ ਮੋਢੇ ਨਾਲ ਮੋਢਾ ਲਾ ਕੇ ਚੱਲਦੀਆਂ ਨੇ, ਚਾਹੇ ਉਹ ਕੋਈ ਵੀ ਫੀਲਡ ਹੋਵੇ। ਔਰ ਮੈਂ ਮਾਣ ਨਾਲ ਇੱਕ ਗੱਲ ਜ਼ਰੂਰ ਕਹਾਂਗੀ ਵੀ ਤੁਹਾਡੇ ਲਈ ਆਸਮਾਨ ਲਿਮਿਟ ਹੈ ਔਰ ਜੇਕਰ ਤੁਸੀਂ ਆਪਣੇ ਆਪ ਨੂੰ ਹਾਰਿਆ ਹੋਇਆ ਨਾ ਮੰਨੋ ਤਾਂ ਕੋਈ ਵੀ ਦੁਨੀਆ ਦੀ ਸ਼ੈ ਐਸੀ ਨਹੀਂ ਜਿਹੜੀ ਤੁਹਾਨੂੰ ਹਰਾ ਸਕੇ। ਸੋ ਮੇਰੀ ਬੇਨਤੀ ਵੀ ਹੈ ਔਰ ਮੈਂ ਜ਼ਰੂਰ ਇਹ ਸੁਨੇਹਾ ਤੁਹਾਡੇ ਮਾਧਿਅਮ ਰਾਹੀਂ, ਵੀਰਾਂ ਰਾਹੀਂ ਪਹੁੰਚਾਉਣਾ ਚਾਹਾਂਗੀ ਵੀ ਧੀਆਂ ਦਾ ਸਤਿਕਾਰ ਕਰੋ, ਪੁੱਤਾਂ ਵਾਂਗੂ ਪਿਆਰ ਕਰੋ ਔਰ ਤੁਸੀਂ ਆਪ ਅਹਿਸਾਸ ਕਰੋਗੇ ਵੀ ਆਉਣ ਵਾਲਾ ਜਿਹੜਾ ਸਮਾਂ ਆ ਉਹ ਤੁਹਾਡੀਆਂ ਧੀਆਂ ਤੁਹਾਡਾ ਮਾਣ ਨਾਲ ਸਿਰ ਉੱਚਾ ਕਰਨਗੀਆਂ। ਧੰਨਵਾਦ ਜੀ।